ਐਡਮਾਇਰ ਕਰਦਾ ਕਿ ਉਹ ਲੋਕ ਇਹ ਸੋਚਦੇ ਨੇ ਵੀ ਆਪਾਂ ਅੱਗੇ ਕਰਨਾ ਕੀ ਹੈ। ਉਹ ਇਹ ਇਹ ਨਹੀਂ ਸੋਚਦੇ ਵੀ ਆਪਾਂ ਯਾਰਾਂ ਦੋਸਤਾਂ ਨਾਲ ਘੁੰਮੀਏ ਜਾਂ ਟਾਈਮ ਖਰਾਬ ਕਰੀਏ। ਉਹਨਾਂ ਦਾ ਇੱਕ ਪੈਸ਼ਨ ਆਲਰੇਡੀ ਸੈੱਟ ਹੁੰਦਾ ਤੇ ਮੈਂ ਹੈਰਾਨ ਹੈ ਚੀਜ਼ ਤੋਂ ਵੀ ਉਹ ਲੋਕ ਕਿੰਨਾ ਮਤਲਬ ਐਜੂਕੇਸ਼ਨ ਵਾਈਜ਼ ਅੱਗੇ ਹੈ। ਜਿੰਨੀ ਆਪਣੀ ਮਾਂ ਨੂੰ ਪਿਆਰ ਕਰਦੇ ਹੋ, ਉਨਾ ਹੀ ਤੁਸੀਂ ਐਜੂਕੇਸ਼ਨ ਨੂੰ ਪਿਆਰ ਕਰੋ ਤੇ ਐਜੂਕੇਸ਼ਨ ਤੋਂ ਤੁਹਾਨੂੰ ਉਨੀ ਹੀ ਮਮਤਾ ਮਿਲੂ। ਆਈਏਐਸ, ਆਈਪੀਐਸ, ਉਹਨਾਂ ਦੀ ਸੋਚ ਦਾ ਲੈਵਲ ਬਹੁਤ ਉੱਪਰ ਲੰਘਿਆ ਹੁੰਦਾ। ਉਹਨਾਂ ਨੇ ਦੇਖਣਾ ਵਾਈਜ਼ ਕੀ ਹੈ, ਨਾਨ ਵਾਈਜ਼ ਕੀ ਹੈ, ਹਨਾ? ਸੋ ਜਿਹੜੇ ਆਪਣੀ ਹੁਣ ਤੁਹਾਡੀ ਏਜ ਆ, ਤੁਸੀਂ ਨਾ ਬਾਈ ਜਰੂਰ ਡਿਸਾਈਡ ਕਰਿਓ ਹੋਏ ਆਪਾਂ ਨੇ ਅੱਗੇ ਕਰਨਾ ਕੀ। ਯਾਰਾਂ ਦੋਸਤਾਂ ਵਾਲੇ ਸਰਕਲ ਦੇ ਵਿੱਚ ਯਾਰੀ ਦੋਸਤੀ ਠੀਕ ਹੈ, ਮੈਂ ਮੰਨਦਾ ਵਧੀਆ ਚੀਜ਼ ਹੈ, ਪਰ at the end of the day ਆਪਾਂ ਨੂੰ ਆਪਣਾ ਆਪ ਹੀ ਲੜਨਾ ਪੈਂਦਾ, ਮਿਹਨਤ ਕਰਨੀ ਪੈਂਦੀ ਆਪ ਹੀ। ਹੁਣ ਤੋਂ ਸ਼ੁਰੂ ਕਰ ਦੋ, ਓਨੀ ਸੌਖੀ ਹੋ ਜਾਊਗੀ। ਚੜ੍ਹਾਈ ਵਾਲਾ ਰਸਤਾ ਥੋੜਾ ਜਿਹਾ ਔਖਾ ਲੱਗੂਗਾ, ਪਰ ਜੇ ਚੜ੍ਹ ਵਧੀਆ ਰਹੋਗੇ, ਉਤਰਨਾ ਬਹੁਤ ਸੌਖਾ ਹੈ ਨਾ ਥੱਲੇ ਨੂੰ। ਆਪਾਂ ਯਾਰਾਂ ਦੋਸਤਾਂ ਨਾਲ ਗੱਲਾਂ ਮਾਰ ਲਈਆਂ ਜੀ, ਟਾਈਮ ਪਾਸ ਕਰ ਲਿਆ, ਸ਼ਾਮ ਨੂੰ ਖਾਣ ਪੀਣ ਚਲੇ, ਖੇਡ ਲਏ, ਪਰ ਜਦ ਆਪਾਂ ਪੜ੍ਹਦੇ ਹਾਂ ਤਾਂ ਆਪਾਂ ਨੂੰ ਇਨਫੋਰਮੇਸ਼ਨ ਮਿਲਦੀ ਆ। ਮਤਲਬ ਆਪਾਂ ਅਪ- ਕਿੰਨਾ ਕੁਛ ਆ ਗਿਆ, ਆਰਟੀਫੀਸ਼ੀਅਲ ਇੰਟੈਲੀਜੈਂਸ ਆ ਰਹੀ ਆ, ਅੱਗੇ ਕਿਵੇਂ ਵਰਲਡ ਚੇਂਜ ਹੋ ਰਿਹਾ। ਔਰ ਮੈਂ ਚਾਹੁੰਦਾ ਤੁਸੀਂ ਪੰਜਾਬ ਦਾ ਭਵਿੱਖ ਹੋ ਬਾਈ, ਪੰਜਾਬ ਨੂੰ ਤੁਸੀਂ ਨੇ ਅੱਗੇ ਲੈ ਕੇ ਜਾਣਾ। ਤੁਸੀਂ ਬਹੁਤ ਜ਼ਿਆਦਾ ਸੁਲਝੇ ਹੋਏ ਲੋਕ ਹੋ। ਹੁਣ ਮੁੰਡੇ ਇੰਨੇ ਸਿਆਣੇ ਹੋ ਕੇ ਬਿਨਾਂ ਗੱਲੋਂ ਲੜਦੇ ਨਹੀਂ ਹੈਗੇ, ਆਪਣਾ ਮਤਲਬ ਕੰਮ ਦਾ। ਹਨਾ।